ਔਰ ਜਿਨ੍ਹਾਂ ਨੇ ਆਪਣੇ ਜੀਵਨ ਦਾ ਲੰਬਾ ਸਮਾਂ ਸਮਾਜਿਕ ਕੁਰੀਤੀਆਂ ਪ੍ਰਤੀ ਦੇਸ਼ ਵਾਸੀਆਂ ਨੂੰ ਜਾਗਰੂਕ ਕਰਨ ਅਤੇ ਉਹਨਾਂ ਕੁਰੀਤੀਆਂ ਤੋਂ ਕਿਸ ਤਰ੍ਹਾਂ ਨਿਜਾਤ ਮਿਲਣੀ ਹੈ, ਉਹਦੇ ਬਾਰੇ ਪ੍ਰੇਰਨਾ ਦੇਣ ਲਈ ਉਹਨਾਂ ਨੇ ਕਰੀਬ 20 ਸਾਲ ਤੋਂ ਜਿਹੜਾ ਆਪਣਾ ਘਰ-ਬਾਰ ਛੱਡ ਕੇ ਜਿਹੜਾ ਉਹ ਸਮਾਜ ਭਲਾਈ ਦੇ ਕਾਰਜਾਂ 'ਚ ਆਪਣਾ ਜੀਵਨ ਲਗਾਇਆ ਹੋਇਆ। ਹੁਣ ਮੈਂ ਤੁਹਾਨੂੰ ਰੂਬਰੂ ਕਰਾ ਰਿਹਾ ਹਾਂ ਸ਼੍ਰੀ ਵਿਜੇ ਆਨੰਦ ਜੀ ਨਾਲ।
ਸਤਿ ਸ਼੍ਰੀ ਅਕਾਲ। ਤੀਸਰੀ ਅੱਖ ਦੇ ਸਾਰੇ ਸਰੋਤਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਵਿਜੇ ਆਨੰਦ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦਾ ਕਿ ਤੁਹਾਡੇ ਅੰਦਰ ਅੱਜ ਦਾ ਜਿਹੜਾ ਦੌਰ ਹੈ, ਮਸ਼ੀਨੀ ਯੁੱਗ ਹੈ, ਲੋਕਾਂ ਨੂੰ ਇੱਕ ਹਰ ਵੇਲੇ ਇਹੀ ਚਿੰਤਾ ਸਤਾ ਰਹੀ ਹੈ ਕਿ ਅਸੀਂ ਵੱਧ ਤੋਂ ਵੱਧ ਦੌਲਤ ਇਕੱਠੀ ਕਰੀਏ, ਅਸੀਂ ਆਪਣੇ ਬੱਚਿਆਂ ਦੇ ਲਈ ਵੱਧ ਤੋਂ ਵੱਧ ਜਾਇਦਾਦਾਂ ਬਣਾਈਏ, ਉਹਨਾਂ ਦੇ ਫਿਊਚਰ ਵਾਸਤੇ ਕੋਈ ਨਾ ਕੋਈ, ਕੋਈ ਨਾ ਕੋਈ ਕਾਰਜ ਕਰਦੇ ਰਹੀਏ। ਪਰ ਤੁਸੀਂ 20 ਸਾਲ ਤੋਂ ਕਰੀਬ ਸਮਾਜ ਸੇਵਾ ਦੇ ਵਿੱਚ ਆਪਣਾ ਜੀਵਨ ਲਾ ਰਹੇ ਹੋ। ਤੁਹਾਡਾ ਜਿਹੜਾ ਪਰਿਵਾਰ ਹੈ ਔਰ ਤੁਹਾਡੀ ਜਿਹੜੀ ਪਰਵਰਿਸ਼ ਹੈ, ਜਾਂ ਤੁਹਾਨੂੰ ਕਿਸ ਨੇ ਇਹ ਪ੍ਰੇਰਨਾ ਕੀਤੀ ਕਿ ਇਸ ਮਸ਼ੀਨੀ ਯੁੱਗ ਦੇ ਵਿੱਚ, ਅੱਜ ਇਸ ਜਿਹੜਾ ਯੁੱਗ ਚੱਲ ਰਿਹਾ ਜਿਹਦੇ 'ਚ ਪੈਸੇ ਦੀ ਹੋੜ ਲੱਗੀ ਪਈ ਹੈ ਔਰ ਲੋਕ ਨਾ ਕੋਈ ਭਰਾ, ਨਾ ਕੋਈ ਸੱਜਣ, ਨਾ ਕੋਈ ਦੋਸਤ, ਨਾ ਰਿਸ਼ਤੇਦਾਰ, ਸਿਰਫ ਪੈਸਾ ਪ੍ਰਧਾਨ ਹੈ ਅੱਜ ਦੇ ਇਸ ਯੁੱਗ ਦੇ ਵਿੱਚ, ਤੇ ਤੁਸੀਂ ਇਸ ਯੁੱਗ ਦੇ ਵਿੱਚ ਕਿਸ ਤਰ੍ਹਾਂ ਇੰਨਾ ਲੰਮਾ ਸਮਾਂ ਜਿਹੜਾ ਉਹ ਸਮਾਜ ਭਲਾਈ ਦੇ ਕਾਰਜਾਂ 'ਚ ਲਗਾ ਰਹੇ ਹੋ? ਇਹਦੇ ਪਿੱਛੇ ਕੀ ਕਾਰਨ ਹੈ ਔਰ ਕਿਹਦੀ ਪ੍ਰੇਰਨਾ ਹੈ?
ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਵੇਲੇ ਲਾਹੌਰ ਗਏ, ਸੇਠ ਦੁਨੀ ਚੰਦ ਜੀ ਉੱਥੇ ਉਹਨਾਂ ਨੂੰ ਮਿਲੇ, ਉਹਨਾਂ ਨੂੰ ਪ੍ਰਣਾਮ ਕੀਤਾ। ਔਰ ਉਸ ਵੇਲੇ ਦਾ ਰਿਵਾਜ ਸੀ, ਜਿੰਨੇ ਲੱਖ ਰੁਪਈਆ ਹੋਏ, ਉਨੀਆਂ ਉਹ ਉੱਪਰ ਛੱਤ ਉੱਤੇ ਪਤਾਕਾ ਲਹਿਰਾਉਂਦੇ ਸੀਗੇ। ਔਰ ਬੜਾ ਉਹਨੂੰ ਪੈਸੇ ਦਾ ਗਰੂਰ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਉਹਦੇ ਕੋਲ ਭੋਜਨ ਕਰਨ ਨਹੀਂ ਸੀ ਆਏ। ਇਹ ਉਸੇ ਵੇਲੇ ਦੀ ਕਹਾਣੀ ਹੈ, ਗੱਲਬਾਤ ਹੈ, ਜਿਸ ਵੇਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਗਰੀਬ ਪਰਿਵਾਰਾਂ ਦੇ ਵਿੱਚ, ਮਿਹਨਤਕਸ਼ ਲੋਕਾਂ ਦੇ ਵਿੱਚ ਜਾ ਕੇ ਭੋਜਨ ਕਰਦੇ ਹੁੰਦੇ ਸੀਗੇ, ਪ੍ਰਸ਼ਾਦੇ ਛਕਦੇ ਹੁੰਦੇ ਸੀਗੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਸੂਈ ਸੇਠ ਦੁਨੀ ਚੰਦ ਜੀ ਨੂੰ ਦੇ ਦਿੱਤੀ ਕਿ ਭਾਈ, ਇਹ ਲੈ ਜਾ, ਅਗਲੇ ਜਨਮ ਦੇ ਵਿੱਚ ਤੂੰ ਮੈਨੂੰ ਵਾਪਸ ਕਰ ਦੇਈਂ।
ਘਰ ਗਿਆ, ਜਨਾਨੀ ਨੂੰ ਕਿਹਾ ਕਿ ਇਹ ਭਲੀਏ ਲੋਕੇ, ਮੈਨੂੰ ਬਾਬਾ ਜੀ ਨੇ ਸੂਈ ਦਿੱਤੀ ਹੈ। ਕਿਉਂਕਿ ਜਿਹੜਾ ਪੈਸੇ ਦਾ ਲਾਲਚੀ ਹੁੰਦਾ ਨਾ ਸਰਦਾਰ ਜੀ, ਉਹ ਲਾਲਚ ਵਿੱਚ ਹੀ ਰਹਿੰਦਾ ਹੈ। ਉਹਨੇ ਸੋਚਿਆ ਇਹ ਸੂਈ ਵੀ ਕੋਈ ਕਰਾਮਾਤੀ ਹੋਏਗੀ, ਕਰਾਮਾਤ ਕਰ ਦੇਗੀ, ਮੈਨੂੰ ਤੇ ਪੈਸਾ ਪੈਸਾ ਕਰ ਦੇਗੀ। ਲੇਕਿਨ ਉਹਦੀ ਜਨਾਨੀ ਸਮਝਾਉਂਦੀ ਹੈ, ਭਲਿਆ ਲੋਕਾ, ਅਗਲੇ ਜਨਮ 'ਚ ਸੂਈ ਵਾਪਸ ਕਿੱਦਾਂ ਕਰੇਗਾ ਤੂੰ? ਇਸ ਜਨਮ ਤੋਂ ਅਗਲੇ ਜਨਮ 'ਚ ਲੈ ਕੇ ਕਿੱਦਾਂ ਜਾਏਗਾ? ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਆ ਕੇ ਪ੍ਰਣਾਮ ਕਰਦਾ ਹੈ, ਨਤਮਸਤਕ ਹੁੰਦਾ ਹੈ, ਕਹਿੰਦਾ, ਮਹਾਰਾਜ, ਮੈਨੂੰ ਖਿਮਾ ਕਰ ਦਿਓ, ਇਹ ਆਪਣੀ ਸੂਈ ਵਾਪਸ ਲੈ ਲਓ। ਕਹਿੰਦਾ ਕਿ ਮੈਂ ਤੁਹਾਨੂੰ ਇਹ ਵਾਪਸ ਕਿੱਦਾਂ ਕਰਾਂਗਾ? ਗੁਰੂ ਨਾਨਕ ਦੇਵ ਜੀ ਮਹਾਰਾਜ, ਕਿਉਂਕਿ ਉਹਨਾਂ ਦੀ ਭਾਸ਼ਾ ਬੜੀ ਸਿੰਪਲ ਸੀ, ਬਹੁਤ ਸਧਾਰਨ ਭਾਸ਼ਾ ਵਿੱਚ ਸਭ ਨੂੰ ਸਮਝਾਉਂਦੇ ਸੀਗੇ। ਦੇਸ਼ ਦੀਆਂ ਜਿੰਨੀਆਂ ਕੁਰੀਤੀਆਂ ਸੀ ਨਾ, ਉਹਨਾਂ ਨੇ ਸਮਝਾਈਆਂ, ਉਹ ਸਧਾਰਨ ਭਾਸ਼ਾ ਵਿੱਚ ਸਮਝਾਈਆਂ। ਉਹ ਸਮਝਣ ਦੀ ਲੋੜ ਨਹੀਂ, ਕਿ ਸਮਝਾਉਣ ਦੀ ਲੋੜ ਨਹੀਂ ਕਿਸੇ ਨੂੰ। ਉਹਨਾਂ ਦੀ ਬਾਣੀ ਪੜ੍ਹੀ ਜਾਓ ਤੇ ਸਮਝ ਆ ਜਾਏਗੀ। ਉਹਨਾਂ ਨੇ ਕਿਹਾ, ਭਲਿਆ ਲੋਕਾ, ਜੇ ਤੂੰ ਸੂਈ ਨਹੀਂ ਨਾਲ ਲੈ ਕੇ ਜਾ ਸਕਦਾ, ਲੋਕਾਂ ਦਾ ਖੂਨ ਚੂਸ ਚੂਸ ਕੇ, ਲੋਕਾਂ ਦਾ ਹੱਕ, ਜਿਹੜਾ ਲੋਕਾਂ ਦਾ ਹੱਕ ਸੀ, ਉਹ ਵੀ ਤੂੰ ਮਾਰ ਮਾਰ ਕੇ ਜਿਹੜੀ ਕਮਾਈ ਕੀਤੀ ਹੈ, ਕੀ ਤੂੰ ਨਾਲ ਲੈ ਕੇ ਜਾ ਸਕਦਾ? ਜ਼ਮੀਨਾਂ, ਜਾਇਦਾਦਾਂ, ਇਹ ਪੈਸਾ ਨਾਲ ਲੈ ਜਾਏਗਾ? ਉਹਨੂੰ ਸਮਝ ਆਉਂਦੀ ਹੈ। ਔਰ ਐਸੀਆਂ ਕਹਾਣੀਆਂ ਸਰਦਾਰ ਜੀ ਮੈਂ ਪੜ੍ਹੀਆਂ। ਇਸ ਸੰਸਾਰ ਦੇ ਵਿੱਚ ਨਾ ਪੈਸੇ ਦੀ ਕੋਈ ਮਹੱਤਤਾ ਨਹੀਂ ਹੈ। ਪੈਸਾ ਜ਼ਰੂਰ ਕਮਾਉਣਾ ਚਾਹੀਦਾ, ਲਕਸ਼ਮੀ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ, ਲੇਕਿਨ ਹੱਕ ਹਲਾਲ ਦੀ ਕਮਾਈ ਕਰਨੀ ਚਾਹੀਦੀ। ਗੁਰੂ ਨਾਨਕ ਦੇਵ ਜੀ ਨੇ ਅੱਗੇ ਜਾ ਕੇ ਫਿਰ ਕਹਿਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਮਿਹਨਤ ਕਰੋ। ਉਹਨਾਂ ਨੇ ਇਹ ਵੀ ਨਹੀਂ ਕਿਹਾ ਕਿ ਸਾਧੂ ਸੰਨਿਆਸੀ ਨੂੰ ਵੀ ਕੋਈ ਅਧਿਕਾਰ ਨਹੀਂ ਹੈ ਭਿੱਖਿਆ ਮੰਗਣ ਦਾ, ਕੋਈ ਅਧਿਕਾਰ ਨਹੀਂ ਦਿੱਤਾ। ਉਨੀ ਦੇਰ ਉਹ 16 ਸਾਲ ਪੈਰਵਾਨੇ ਸਾਰੇ ਸਮਾਜ ਨੂੰ ਕੁਰੀਤੀਆਂ ਤੋਂ ਕੱਢਣ ਵਾਸਤੇ ਉਹਨਾਂ ਨੇ ਪੈਦਲ ਯਾਤਰਾ ਕੀਤੀ ਆ। ਉਸ ਵੇਲੇ ਕੋਈ ਸੜਕਾਂ ਨਹੀਂ ਸੀਗੀਆਂ, ਉਸ ਵੇਲੇ ਕੰਡੇ ਕੰਡੇ ਸੀਗੇ, ਕੱਚੇ ਰਸਤੇ ਸੀਗੇ, ਕਦੀ ਰੁਕੇ ਨਹੀਂ ਉਹ, ਸਿੱਖਿਆ ਵੀ ਦਿੰਦੇ ਗਏ। ਔਰ ਸਮਾਜ ਦੇ ਵਿੱਚ ਉਹਨਾਂ ਨੂੰ ਵੀ ਬਹੁਤ ਐਸੇ ਲੋਕਾਂ ਦਾ ਟਾਕਰਾ ਹੋਇਆ ਜਿਹੜੇ ਚਾਹੁੰਦੇ ਨਹੀਂ ਸੀ ਕਿ ਇਹ ਸਾਡੇ ਸਮਾਜ ਦੇ ਵਿੱਚ ਸਾਧੂ ਬਣ ਕੇ ਆਉਣ।
ਵਿਜੇ ਆਨੰਦ ਜੀ, ਤੁਸੀਂ ਆਪਣੇ ਪਰਿਵਾਰਕ ਪਿਛੋਕੜ ਬਾਰੇ ਕੋਈ ਜਾਣਕਾਰੀ ਦਿਓ।
ਸਾਡਾ ਜਿਹੜਾ ਪਰਿਵਾਰ ਹੈ, ਕਿਉਂਕਿ ਆਪਣੇ ਆਪਣੇ ਪਰਿਵਾਰਾਂ 'ਚ, ਪਿੰਡਾਂ 'ਚ ਜਾ ਕੇ ਬੜਾ ਹੀ ਮਜ਼ਾ ਆਉਂਦਾ ਸਰ। ਉੱਥੇ ਸ਼ਲਗਮ ਤੋੜ ਤੋੜ ਕੇ ਤਾਜ਼ੇ ਤਾਜ਼ੇ ਖਾਈਦੇ ਆ। ਉੱਥੇ ਬੜਾ ਸਾਤਵਿਕ ਭੋਜਨ ਮਿਲਦਾ, ਪ੍ਰਸ਼ਾਦੇ ਮਿਲਦੇ ਆ। ਲੋਕ ਅੱਜ ਵੀ, ਮੈਂ ਸਾਫ਼ ਕਹਿ ਰਿਹਾ, ਲੋਕ ਅੱਜ ਵੀ ਪਿੰਡਾਂ ਦੇ ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਔਰ ਜਿਹੜੀ ਉਹ ਸਬਜ਼ੀ ਬਣਾਉਂਦੇ ਆ, ਬਹੁਤੇ ਮਸਾਲੇ ਨਹੀਂ ਵਰਤਦੇ, ਸਾਤਵਿਕ ਭੋਜਨ ਅੱਜ ਵੀ ਉਹ ਕਰ ਰਹੇ ਆ। ਐਸੀ ਕੋਈ ਗੱਲ ਪਿੰਡਾਂ ਦੇ ਵਿੱਚ ਮੈਨੂੰ ਕੋਈ ਗਲਤ ਨਜ਼ਰ ਨਹੀਂ ਆ ਰਿਹਾ। ਮੈਂ ਤੇ ਪੈਦਲ ਯਾਤਰਾ ਕੀਤੀ ਸਾਹਿਬ ਜੀ ਸਾਰੀ, 65 ਦਿਨ ਮੈਂ ਰਾਜਸਥਾਨ ਦੇ ਬਾਰਡਰ ਤੋਂ ਲੈ ਕੇ ਤੇ ਜੰਮੂ ਕਸ਼ਮੀਰ ਦੇ ਬਾਰਡਰ ਤੱਕ ਮੈਂ ਪੈਰਵਾਨਾ, ਮੈਂ ਸਾਰੇ ਗਿਆ ਬਾਰਡਰ ਲਾਈਨ ਦੇ ਉੱਤੇ ਲੋਕਾਂ ਨੂੰ ਮਿਲਿਆ, ਬੜਾ ਮਜ਼ਾ ਆਉਂਦਾ ਸੀ। ਇੱਕ ਹੋਰ ਬੜਾ ਵਧੀਆ ਮੈਂ ਤੁਹਾਨੂੰ ਵਾਕਿਆ ਸੁਣਾ ਦਿੰਦਾ। ਮੇਰੇ ਨਾਲ ਇੱਕ ਸੰਤ ਵੀ ਹੁੰਦੇ ਸੀਗੇ। ਜਿਸ ਵੇਲੇ ਉਹ ਆਪਾਂ ਨਿਕਲਦੇ ਪਏ ਸੀ, ਸਾਹਮਣੇ ਦੋ ਚਾਰ ਸਿੱਖ ਬੰਧੂ ਆ ਗਏ। ਉਹਨਾਂ ਨੇ ਉੱਥੇ ਜੁੱਤੀਆਂ ਉਤਾਰੀਆਂ ਪਾਸੇ ਕਰਕੇ, ਮੋਜੇ ਉਤਾਰ ਕੇ ਨਾ ਸੰਤਾਂ ਦੇ ਪੈਰੀਂ ਪਏ। ਹਾਲਾਂਕਿ ਮੈਂ ਦੇਖਿਆ ਕਿ ਅਸੀਂ ਲੋਕ ਜਿਹੜੇ ਸਾਡੇ ਲੋਕ ਸੀ, ਉਹ ਘੱਟ ਕਰਦੇ ਸੀ ਇਹ, ਲੇਕਿਨ ਮੈਂ ਸਿੱਖਾਂ ਨੂੰ ਇਹ ਦੇਖਿਆ ਕਿ ਉਹਨਾਂ ਨੇ ਪੈਰੀਂ ਪਹਿਲਾਂ ਸੰਤਾਂ ਨੂੰ ਕੀਤਾ ਤੇ ਜੁੱਤੀ ਲਾਹ ਕੇ ਕੀਤੀ। ਸਿਰ ਤੇ ਉਹਨਾਂ ਦੇ ਢੱਕੇ ਦੇ ਹੁੰਦੇ ਆ। ਜਿੱਥੇ ਵੀ ਜਾਓ, ਚਾਹੇ ਮੰਦਰ ਜਾਓ, ਇੱਕ ਤੇ ਕੁਝ ਲੋਕ ਕਹਿੰਦੇ ਆ ਕਿ ਗੁਰਦੁਆਰਾ ਸਾਹਿਬ ਵੀ ਸਿਰ ਢੱਕ ਕੇ ਜਾਣਾ ਚਾਹੀਦਾ। ਕਿਸੇ ਵੀ ਸਥਾਨ ਦੇ ਉੱਤੇ ਜਾਓ, ਸਿਰ ਢੱਕਣਾ ਹੀ ਚਾਹੀਦਾ। ਘਰ ਦੇ ਵਿੱਚ ਮਹਿਲਾਵਾਂ ਨੂੰ ਰੋਟੀ ਬਣਾਉਣ ਵੇਲੇ ਖਾਸ ਤੌਰ ਤੇ ਸਿਰ ਢੱਕਣਾ ਚਾਹੀਦਾ। ਕਿਉਂ? ਉਹਦਾ ਵਾਲ ਕਿਤੇ ਡਿੱਗ ਕੇ, ਟੁੱਟ ਕੇ ਸਬਜ਼ੀ 'ਚ ਨਾ ਪੈ ਜਾਏ। ਸਭ ਨਾਲੋਂ ਜ਼ਿਆਦਾ ਅਪਮਾਨ ਅੰਨ ਦਾ ਵਾਲ ਨਾਲ ਹੁੰਦਾ। ਇਸ ਕਰਕੇ ਆਪਣਾ ਸਾਰਾ ਸਮਾਜ ਹੈ, ਰਹੀਦਾ ਘਰਾਂ 'ਚ ਹੀ ਆ ਲੋਕਾਂ ਦੇ, ਉਹਨਾਂ ਨੂੰ ਕੋਲੋਂ ਹੀ ਪ੍ਰਸ਼ਾਦੇ ਛਕੀ ਦੇ ਹੈ, ਬੜੇ ਪਿਆਰ ਨਾਲ ਉਹ ਰੱਖਦੇ ਆ, ਬੜੇ ਪਿਆਰ ਨਾਲ ਗੱਲਬਾਤ ਸੁਣਦੇ ਆ। ਔਰ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਨੌਜਵਾਨ ਤਬਕਾ ਹੈ, ਉਹਨਾਂ ਨਾਲ ਵੀ ਬੈਠੀਦਾ ਹੈ। ਮੇਰੀਆਂ ਨੂੰਹਾਂ ਭੈਣਾਂ ਹੈ, ਉਹਨਾਂ ਨਾਲ ਵੀ ਬੈਠੀਦਾ ਹੈ। ਮੇਰੀਆਂ ਬੀਬੀਆਂ ਹੈ, ਉਹਨਾਂ ਨਾਲ ਵੀ ਬੈਠੀਦਾ, ਉਹਨਾਂ ਦੀ ਵੀ ਗੱਲਬਾਤ ਸੁਣੀਦੀ ਹੈ। ਔਰ ਉਹਨਾਂ ਨੂੰ ਵੀ ਕਹੀਦਾ, ਤੁਸੀਂ ਬੱਚਿਆਂ ਨੂੰ ਨਾ ਫੜ ਫੜ ਕੇ ਨਾ ਗੁਰੂ ਦੇ ਬੱਚਿਆਂ ਦੀਆਂ, ਜਿਨ੍ਹਾਂ ਨੇ ਧਰਮ ਦੀ ਖਾਤਰ ਕੁਰਬਾਨੀ ਦਿੱਤੀ ਸੀ, ਉਹਨਾਂ ਦੀ ਕਹਾਣੀ ਸੁਣਾਇਆ ਕਰੋ, ਗੱਲਬਾਤ ਸੁਣਾਇਆ ਕਰੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਸ ਤਰੀਕੇ ਨਾਲ ਆਪਣੇ ਪਿਤਾ ਨੂੰ ਕਿਹਾ ਕਿ ਤੁਹਾਡੇ ਤੋਂ ਵੱਡਾ ਸੰਤ ਕੌਣ ਹੋ ਸਕਦਾ ਹੈ, ਜਿਹੜਾ ਧਰਮ ਦੀ ਖਾਤਰ ਰੱਖਿਆ ਕਰ ਸਕਦਾ। ਐਸੀਆਂ ਗੱਲਾਂ ਸੁਣਾਇਆ ਕਰੋ।
ਤੁਸੀਂ ਜਦੋਂ ਤਕਰੀਬਨ ਤੁਸੀਂ ਕਹਿ ਰਹੇ ਹੋ ਕਿ 20 ਸਾਲ ਤੋਂ ਤੁਸੀਂ ਜਿਹੜਾ ਇਸ ਸਮਾਜ ਨੂੰ ਆਪਣਾ ਪਰਿਵਾਰ ਸਮਝ ਕੇ ਉਹਦੇ ਵਿੱਚ ਵਿਚਰ ਰਹੇ ਹੋ, ਤੁਹਾਨੂੰ ਦੇਖੋ, ਅੱਜ ਤੋਂ 20 ਸਾਲ ਪਹਿਲਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਉਸ ਵੇਲੇ ਪੰਜਾਬ ਦਾ ਮਾਹੌਲ ਜਿਹੜਾ ਸੀ ਉਹ ਕੋਈ ਪੂਰਾ ਸੁਖਾਵਾਂ ਨਹੀਂ ਸੀ। ਔਰ ਤੁਹਾਨੂੰ ਕੋਈ ਆਪਣੇ ਇਸ ਕਾਰਜ ਨੂੰ ਕਰਦਿਆਂ ਕਿਤੇ ਕੋਈ ਇਸ ਤਰ੍ਹਾਂ ਦੀ ਦਿੱਕਤ, ਕੋਈ ਧਰਮ ਦੇ ਨਾਂ ਤੇ ਜਾਂ ਕਿਸੇ ਹੋਰ ਸਮਾਜ ਦੇ ਵਿੱਚ ਕਿਸੇ ਵੱਲੋਂ ਤੁਹਾਨੂੰ ਕੋਈ ਕਟਾਕਸ਼ ਕੀਤਾ ਗਿਆ ਹੋਵੇ ਜਾਂ ਤੁਹਾਡੇ ਕਿਸੇ ਕੰਮ ਬਾਰੇ ਕੋਈ ਕਿਸੇ ਨੇ ਨੁਕਤਾਚੀਨੀ ਕੀਤੀ ਹੋਵੇ, ਕੋਈ ਅਜਿਹੀ ਘਟਨਾ ਇਸ ਪੰਜਾਬ ਦੇ ਵਿੱਚ ਕੋਈ ਤੁਹਾਡੇ ਨਜ਼ਰ ਵਿੱਚ ਆਈ?
ਐਸਾ ਹੈ ਕਿ ਜਿਹੜੇ ਸਮਝਦਾਰ ਲੋਕ ਹੈ ਨਾ, ਬਹੁਤ ਪਿਆਰ ਕਰਦੇ ਹੈ। ਸਭ ਨਾਲੋਂ ਵੱਡੀ ਗੱਲ ਹੈ ਕਿ ਬੀਬੀਆਂ ਬਹੁਤ ਪਿਆਰ ਕਰਦੀਆਂ। ਜੇ ਕਿਸੇ ਬੰਦੇ ਨੇ ਕੋਈ ਗਲਤ ਕੰਮ ਕਰਨ ਦਾ ਪ੍ਰਯਾਸ ਵੀ ਕੀਤਾ ਨਾ, ਔਰ ਉਸ ਪ੍ਰਯਾਸ ਨੂੰ ਮੇਰੀਆਂ ਬੀਬੀਆਂ ਨੇ ਵਿਫਲ ਕਰਤਾ। ਜੇ ਕਿਸੇ ਨੇ ਕਿਹਾ ਕਿ ਤੁਸੀਂ ਕੌਣ ਹੁੰਦੇ ਸਿਖਾਉਣ ਵਾਲੇ, ਅਸੀਂ ਸਿਖਾ ਲਾਂਗੇ ਆਪੇ। ਮੈਂ ਤੇ ਸਿਖਾਉਂਦਾ ਸੀ ਕਿ ਬਈ ਸਾਰੇ ਬੱਚਿਆਂ ਨੂੰ 10 ਗੁਰੂਆਂ ਦੇ ਨਾਮ ਪਤਾ ਹੋਣੇ ਚਾਹੀਦੇ, ਜਿਹੜੇ ਪੰਜ ਆਪਣੇ ਕਕਾਰ ਆ, ਉਹ ਸਾਰਿਆਂ ਕੋਲ ਹੋਣੇ ਚਾਹੀਦੇ ਆ। ਅਸੀਂ ਨਹੀਂ ਰੱਖ ਪਾ ਰਹੇ ਕਿਉਂਕਿ ਸਾਡੇ ਪਰਿਵਾਰਾਂ ਦੇ ਵਿੱਚ ਆਨੰਦ ਪਰਿਵਾਰ ਜਿਹੜੇ ਆ, ਉਹ ਬਹੁਤ ਸਾਰੇ ਸਿੱਖ ਪਰਿਵਾਰ ਹੀ ਹੈ। ਠੀਕ ਹੈ, ਮੈਂ ਨਹੀਂ ਰੱਖੇ ਹੋਏ ਕੇਸ, ਮੈਨੂੰ ਅਧਿਕਾਰ ਨਹੀਂ ਹੈ, ਲੇਕਿਨ ਮੈਂ ਤੇ ਚਾਹੁੰਦਾ ਨਾ ਕਿ ਜਿਹੜੇ ਸਿੱਖ ਬੰਧੂ ਹੈ, ਕਿਉਂਕਿ ਬਹਾਦਰ ਕੌਮ ਗਿਣੀ ਗਈ ਹੈ, ਇਹ ਕਮਜ਼ੋਰ ਤੇ ਰੱਖਿਆ ਵਾਸਤੇ ਗਿਣੀ ਗਈ ਹੈ ਕਿ ਘੱਟੋ ਘੱਟ ਉਹ ਆਪਣੇ ਆਪ ਨਾ ਕਿਤੇ ਕਮਜ਼ੋਰ ਹੋ ਜਾਣ। ਕਕਾਰ ਰੱਖਣ ਦੇ ਨਾਲ ਨਾ ਸ਼ਕਤੀ ਆਉਂਦੀ ਹੈ, ਗੁਰੂ ਮਹਾਰਾਜ ਸ਼ਕਤੀ ਦਿੰਦੇ ਆ। ਔਰ ਜੇ ਅਸੀਂ ਆਪਣੇ ਪਰਿਵਾਰ ਜਿਹੜੇ ਆ, ਉਹ ਬਹੁਤ ਸਾਰੇ ਸਿੱਖ ਪਰਿਵਾਰ ਹੀ ਹੈ। ਠੀਕ ਹੈ, ਮੈਂ ਨਹੀਂ ਰੱਖੇ ਹੋਏ ਕੇਸ, ਮੈਨੂੰ ਅਧਿਕਾਰ ਨਹੀਂ ਹੈ, ਲੇਕਿਨ ਮੈਂ ਤੇ ਚਾਹੁੰਦਾ ਨਾ ਕਿ ਜਿਹੜੇ ਸਿੱਖ ਬੰਧੂ ਹੈ, ਕਿਉਂਕਿ ਬਹਾਦਰ ਕੌਮ ਗਿਣੀ ਗਈ ਹੈ, ਇਹ ਕਮਜ਼ੋਰ ਤੇ ਰੱਖਿਆ ਵਾਸਤੇ ਗਿਣੀ ਗਈ ਹੈ ਕਿ ਘੱਟੋ ਘੱਟ ਉਹ ਆਪਣੇ ਆਪ ਨਾ ਕਿਤੇ ਕਮਜ਼ੋਰ ਹੋ ਜਾਣ। ਕਕਾਰ ਰੱਖਣ ਦੇ ਨਾਲ ਨਾ ਸ਼ਕਤੀ ਆਉਂਦੀ ਹੈ, ਗੁਰੂ ਮਹਾਰਾਜ ਸ਼ਕਤੀ ਦਿੰਦੇ ਆ। ਔਰ ਜੇ ਅਸੀਂ ਆਪਣੇ ਉਹਨਾਂ ਦਾ ਨਹੀਂ ਪਾਲਨ ਕਰਦੇ ਨਾ, ਤੇ ਅਸੀਂ ਸ਼ਕਤੀਹੀਨ ਹੋ ਜਾਂਦੇ ਹਾਂ। ਗੁਰੂ ਦੇ ਬਗੈਰ ਤਾਂ, ਗੁਰੂ ਬਿਨਾਂ ਗਤ ਨਹੀਂ ਹੈ। ਗੁਰੂ ਦੀਆਂ ਗੱਲਾਂ ਨਹੀਂ ਮੰਨਾਂਗੇ ਤੇ ਆਪਾਂ ਕਿਸ ਤਰ੍ਹਾਂ ਚੰਗੇ ਹੋ ਜਾਵਾਂਗੇ ਜੀ? ਇਸ ਕਰਕੇ ਮੈਂ ਸਿਖਾਉਂਦਾ ਸੀ, ਇੱਕ ਵਾਰੀ ਗੱਲਬਾਤ ਹੋਈ ਹੈ, ਲੇਕਿਨ ਬੀਬੀਆਂ ਨੇ ਆ ਕੇ ਉਹਨਾਂ ਦਾ ਡਟ ਕੇ ਵਿਰੋਧ ਕੀਤਾ ਔਰ ਮੇਰੀ ਬਹੁਤ ਹੀ ਸੇਵਾ ਕੀਤੀ ਉਹਨਾਂ ਨੇ। ਮੈਂ ਅੱਜ ਵੀ ਉਹਨਾਂ ਨੂੰ ਨਮਸਕਾਰ ਕਰਨਾ, ਪ੍ਰਣਾਮ ਕਰਨਾ ਕਿ ਜਿਨ੍ਹਾਂ ਨੇ ਉਸ ਮੌਕੇ ਤੇ ਪਹੁੰਚ ਕੇ ਤੇ ਭਾਈ ਤੁਸੀਂ ਇਹ ਬੰਦਾ ਜਿਹੜਾ ਹੈਗਾ ਤੇ ਵਾਹਿਗੁਰੂ ਦਾ ਬੰਦਾ ਹੈ, ਉਹ ਵਾਹਿਗੁਰੂ ਦੀਆਂ ਗੱਲਾਂ ਕਰਦਾ ਪਿਆ, ਤੇ ਤੁਸੀਂ ਇਹਦੇ ਵੱਲੇ ਪਾਸੇ ਟੇਢੀ ਅੱਖ ਨਾਲ ਨਹੀਂ ਤੱਕਣਾ।
ਤੁਸੀਂ ਜਿਹੜਾ ਸਮਾਜ ਦੇ ਵਿੱਚ ਵਿਚਰ ਰਹੇ ਹੋ, ਕਿਹੜੀਆਂ ਖਾਸ ਉਹ ਕੁਰੀਤੀਆਂ ਜਿਨ੍ਹਾਂ ਦੇ ਉੱਪਰ ਤੁਸੀਂ ਜ਼ਿਆਦਾ ਧਿਆਨ ਦਿੰਦੇ ਹੋ ਔਰ ਲੋਕਾਂ ਨੂੰ ਪ੍ਰੇਰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਜਿਹੜੀ ਚਾਹੇ ਰਮਾਇਣ ਪੜ੍ਹੋ, ਚਾਹੇ ਜਪਜੀ ਸਾਹਿਬ ਪਾਠ ਕਰੋ, ਚਾਹੇ ਹਨੂਮਾਨ ਚਾਲੀਸਾ ਪੜ੍ਹੋ, ਲੇਕਿਨ ਉਹਦੇ ਅਰਥ ਸਮਝੋ। ਮੈਂ ਉਹਦੇ ਅਰਥ ਸਮਝਾ ਰਿਹਾ। ਮਨੁੱਖ ਜੀਵਨ ਹੈ ਕੀ ਹੈ, ਉਹਨੂੰ ਸਮਝਾਉਣ ਦਾ ਪ੍ਰਯਾਸ ਕਰ ਰਿਹਾ ਕਿ ਮਨੁੱਖੀ ਜੀਵਨ ਦੇ ਵਿੱਚ ਤੁਹਾਨੂੰ ਕਿਸੇ ਨਾਲ ਰਾਗ ਦਵੇਸ਼ ਨਹੀਂ ਰੱਖਣਾ। ਮਨੁੱਖੀ ਜੀਵਨ ਦੇ ਵਿੱਚ ਤੁਹਾਨੂੰ ਨਾ ਸਿਰਫ ਔਰ ਸਿਰਫ ਸਮਾਜ ਦੇ ਭਲੇ ਵਾਸਤੇ ਤੁਹਾਨੂੰ ਮਨੁੱਖ ਜੀਵਨ ਮਿਲਿਆ।
ਪਸ਼ੂਆਂ ਨੂੰ ਆਪਣਾ ਜੀਵਨ ਭੋਗਣ ਵਾਸਤੇ ਮਿਲਿਆ, ਸਾਨੂੰ ਆਪਣਾ ਜੀਵਨ ਸੁਧਾਰਨ ਵਾਸਤੇ ਮਿਲਿਆ। ਅਸੀਂ ਚਾਹੇ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਪੜ੍ਹ ਲਓ, ਚਾਹੇ ਰਮਾਇਣ ਦਾ ਤੁਲਸੀਦਾਸ ਦਾ ਇੱਕ ਸ਼ਲੋਕ ਮੈਂ ਜ਼ਰੂਰ ਸਾਰਿਆਂ ਨੂੰ ਯਾਦ ਕਰਾਨਾ, ਉਹ ਹੈ, "ਪਰ ਹਿਤ ਸਮ ਧਰਮ ਨਹੀਂ ਭਾਈ, ਪਰ ਪੀੜਾ ਸਮ ਨਹੀਂ ਅਜਮਾਈ।" पर दूसरे का भला करने के समान कोई बड़ा धर्म नहीं है और दूसरे को कष्ट देने से बड़ा कोई पाप नहीं है। ਇਸ ਕਰਕੇ ਸਾਨੂੰ ਮਨੁੱਖ ਜੀਵਨ ਦੇ ਵਿੱਚ ਈਵਨ ਪੱਤਿਆਂ ਨੂੰ ਵੀ ਤੋੜਨਾ ਨਹੀਂ ਚਾਹੀਦਾ, ਜੀਵਿਤ ਵ੍ਰਿਕਸ਼ਾਂ ਨੂੰ ਵੀ ਕੱਟਣਾ ਨਹੀਂ ਚਾਹੀਦਾ, ਥੱਲੇ ਘਾਸ ਤੇ ਬੈਠੇ ਹੋਏ ਘਾਹ ਵੀ ਤੋੜਨਾ ਨਹੀਂ ਚਾਹੀਦਾ। ਮੈਂ ਤੇ ਜੀਵਾਂ ਦੀ ਹੱਤਿਆ ਦੀ ਤੇ ਅਲੱਗ ਗੱਲ ਕਰਨਾ, ਘਾਹ ਦੇ ਪੱਤੇ ਨਹੀਂ ਤੋੜਨੇ ਚਾਹੀਦੇ। ਇਹ ਵੀ ਜੀਵਿਤ ਪੱਤਿਆਂ ਦੀ ਹੱਤਿਆ ਹੈ, ਉਹਦੇ ਵਿੱਚ ਵੀ ਭਗਵਾਨ ਬੈਠੇ ਹੋਏ ਹੈ, ਰੱਬ ਬੈਠਾ ਹੋਇਆ ਹੈ, ਵਾਹਿਗੁਰੂ ਬੈਠੇ ਹੋਏ ਹੈ। ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਇੱਕ ਓੰਕਾਰ, ਬੜਾ ਵੱਡਾ ਸ਼ਬਦ ਹੈ, ਛੋਟਾ ਸ਼ਬਦ ਨਹੀਂ ਹੈ, ਦੋ ਸ਼ਬਦ ਹੀ ਹੈ। ਸਾਰੀ ਦੁਨੀਆ ਇੱਕ ਹੈ, ਇੱਕੋ ਰੱਬ ਦੀ ਬਣਾਈ ਹੋਈ ਹੈ, ਰੱਬ ਇੱਕੋ ਹੀ ਹੈ। ਤੇ ਆਪਾਂ ਉਹ ਸਾਰਿਆਂ 'ਚ ਰੱਬ ਹੈ, ਜੀਵ ਹੈ, ਨਿਰਜੀਵ ਹੈ, ਸਜੀਵ ਹੈ, ਸਾਰਿਆਂ 'ਚ ਹੈ। ਅਸੀਂ ਕਹਿੰਦੇ ਹਾਂ ਨਾ, ਚੰਦਾ ਮਾਮਾ ਦੂਰ ਕੇ, ਪੂਰੇ ਪਕਾਏ ਪੂਰ ਕੇ। ਚੰਦਾ ਵੀ ਮਾਮਾ ਹੈ, ਗੰਗਾ ਵੀ, ਗੰਗਾ ਮਈਆ ਹੈ, ਸਮੁੰਦਰ ਦੇਵਤਾ ਹੈ, ਹਿਮਾਲਿਆ ਪਰਬਤ ਪਹਾੜ ਹੈ ਤੇ ਉਹ ਵੀ ਸਾਡਾ ਪੂਜਨੀਯ ਹੈ। ਕ੍ਰਿਸ਼ਨ ਭਗਵਾਨ ਨੇ ਤੇ ਉਂਗਲੀ ਤੇ ਚੱਕ ਲਿਆ, ਸਾਰੀ ਦੀ ਰੱਖਿਆ ਕਰ ਦਿੱਤੀ, ਕੀਤੀ ਨਾ। ਇਹ ਵੀ ਗੱਲ ਇੱਕ ਹੋਰ ਮੈਂ ਗੱਲ ਕਰਨਾ ਕਿ ਆਪਸ ਵਿੱਚ ਵਿਤਕਰਾ ਨਹੀਂ ਕਰਨਾ ਚਾਹੀਦਾ। ਗੁਰੂ ਨਾਨਕ ਦੇਵ ਜੀ ਨੇ, ਮਹਾਰਾਜ ਨੇ ਬਹੁਤ ਵੱਡੀ ਗੱਲ ਕਰਤੀ ਹੈ, ਸੰਗਤ ਕਰੋ ਤੇ ਪੰਗਤ ਕਰੋ, ਮਿਲ ਬੈਠ ਕੇ ਮੇਰਾ ਪਾਠ ਕਰੋ, ਰੱਬ ਦਾ ਨਾਮ ਲਓ, ਵਾਹਿਗੁਰੂ ਦਾ ਨਾਮ ਲਓ ਤੇ ਇਕੱਠੇ ਬੈਠ ਕੇ ਪੰਗਤ ਕਰੋ, ਮਤਲਬ ਇਕੱਠੇ ਬੈਠ ਕੇ ਪ੍ਰਸ਼ਾਦੇ ਛਕੋ। ਉਹਦੇ ਵਿੱਚ ਕੋਈ ਨਹੀਂ ਹੈ ਇਹ ਖੱਤਰੀ ਹੈ, ਬ੍ਰਾਹਮਣ ਹੈ, ਮਹਾਜਨ ਹੈ, ਫਲਾਣਾ ਹੈ, ਢਿੰਗੜਾ ਹੈ, ਮੁਕੜਾ ਹੈ, ਨਾ, ਸਾਰੇ ਇਕੱਠੇ ਬੈਠ ਕੇ ਕਰੋ, ਤਾਂ ਕਿ ਉਹ ਇੱਕ ਮੁੱਠ, ਇੱਕ ਰੂਪ ਦੇ ਵਿੱਚੋਂ ਤੁਸੀਂ ਭਗਵਾਨ ਪਤਾ ਨਹੀਂ ਧੰਨੇ ਜੱਟ ਨੂੰ ਤੇ ਉਹਨੇ ਦਰਸ਼ਨ ਦੇ ਦਿੱਤੇ ਬਈ, ਵਿਸ਼ਵਾਸ ਤੇ ਕਰੋ ਰੱਬ ਦੇ ਉੱਤੇ, ਦਿੱਤੇ ਨਾ।
ਇਸ ਤੋਂ ਇਲਾਵਾ ਤੁਸੀਂ ਹੋਰ ਕਿਹੜੀਆਂ ਕੁਰੀਤੀਆਂ ਵੱਲ ਜ਼ਿਆਦਾ ਧਿਆਨ ਦਿੰਦੇ ਹੋ?
ਅੱਜ ਨਸ਼ਾ ਜਿਹੜਾ ਹੈ, ਉਹ ਬਹੁਤ ਵੱਡਾ ਅਭਿਸ਼ਾਪ ਬਣ ਚੁੱਕਾ ਸਾਡਾ। ਮੈਂ ਉਹਨੂੰ ਕਿਸੇ ਸਰਕਾਰ ਨੂੰ ਦੋਸ਼ ਨਹੀਂ ਦੇ ਸਕਦਾ, ਕਿਸੇ ਵੀ ਸਰਕਾਰ ਨੂੰ, ਕਿਉਂਕਿ ਤੁਸੀਂ ਦੇਖ ਲਓ, ਬੜੀਆਂ ਸਰਕਾਰਾਂ ਬਦਲੀਆਂ, ਸਭ ਨੇ ਕਿਹਾ ਜੀ ਨਸ਼ਾ 2 ਦਿਨਾਂ 'ਚ ਖਤਮ ਕਰ ਦਾਂਗੇ, 2 ਘੰਟਿਆਂ 'ਚ ਖਤਮ ਕਰ ਦਾਂਗੇ, ਕੋਈ ਕਰ ਸਕਿਆ? ਅੱਜ ਤੱਕ ਉਹ ਵਧਿਆ ਹੀ ਵਧਿਆ। ਮੈਂ ਤੇ ਕਹਿੰਦਾ ਵਧਿਆ ਕੀ, ਸ਼ੋਰੂਮ ਖੋਲ੍ਹ ਦਿੱਤੇ ਅੱਜ ਕੱਲ੍ਹ ਤੇ ਸ਼ਰਾਬ ਦੇ ਠੇਕਿਆਂ ਦੇ। ਪੁਰਾਣੇ ਟਾਈਮ ਦੇ ਵਿੱਚ ਅੱਜ ਤੇ ਆਉਂਗਾ ਜਿਸ ਤਰ੍ਹਾਂ ਬਜਾਜੀ ਦੇ ਸ਼ੋਰੂਮ ਬਣੇ ਖੁੱਲ੍ਹੇ ਹੋਏ। ਇਸ ਕਰਕੇ ਉਹ ਨਸ਼ਾ ਤਾਂ ਖਤਮ ਹੋਏਗਾ ਸਰਦਾਰ ਜੀ। ਆਪਾਂ ਕੀ ਹੈ?
ਨਹੀਂ ਲੈਣਾ, ਆਪਾਂ ਹੱਥ ਦੀ ਕਮਾਈ, ਦਸਾਂ ਨਹੁੰਆਂ ਦੀ ਕਮਾਈ ਖਾਣੀ ਹੈ, ਫਿਰ ਨਸ਼ਾ ਖਤਮ ਹੋ ਜਾਏਗਾ। ਕਿਉਂਕਿ ਨੌਜਵਾਨ ਸਾਡੇ ਬਹੁਤ ਚੰਗੇ ਜੇ, ਬਹੁਤ ਵੀਰ ਹੈ ਸਾਡੇ ਉਹ ਨੌਜਵਾਨ। ਜਿਸ ਵੇਲੇ ਲੰਗਰ ਲਗਾਉਂਦੇ ਆ, "ਵਾਹਿਗੁਰੂ ਵਾਹਿਗੁਰੂ, ਲੰਗਰ ਛਕ ਲਓ, ਛਬੀਲਾਂ।" ਤੁਸੀਂ ਵੀ ਛਬੀਲ ਲਾਉਂਦੇ ਹੋ ਨਾ? ਕਿੱਦਾਂ ਕਹਿੰਦੇ ਹੋ? "ਵਾਹਿਗੁਰੂ, ਛਬੀਲ ਛਕ ਲਓ, ਛਕ ਲਓ, ਛਕ ਲਓ," ਕਹਿੰਦੇ ਆ ਨਾ। ਇਹਦਾ ਮਤਲਬ ਉਹਨਾਂ 'ਚ ਗੁਣ ਸਾਰੇ ਹੈ, ਲੇਕਿਨ ਅਵਗੁਣ ਕੀ ਆ ਗਿਆ? ਵਿਹਲੇ ਰਹਿਣ ਵਾਲਾ ਆ ਗਿਆ। ਉਹ ਵਿਹਲੇ ਰਹਿਣ ਤੋਂ ਆਪਾਂ ਖਤਮ ਕਰਵਾਈਏ, ਉਹਨਾਂ ਨੂੰ ਮਿਹਨਤ ਕਸ਼ ਬਣਾਈਏ, ਉਹਨਾਂ ਨੂੰ ਖੇਤਾਂ ਦੇ ਵਿੱਚ ਕੰਮ ਕਰਵਾਈਏ, ਉਹਨਾਂ ਨੂੰ ਚਰਖਾ ਚਲਾਉਂਦੇ ਸੀ, ਚੱਕੀ ਚਲਾਉਂਦੇ ਸੀ, ਕੋਹਲੂ ਚਲਾਉਂਦੇ ਸੀ, ਆਪਾਂ ਉਹ ਸਾਰੇ ਹੱਥ ਕਰਗਾ, ਉਹਨਾਂ ਨੂੰ ਬੰਟੇ ਖਿਡਾਈਏ, ਉਹਨਾਂ ਨੂੰ ਚੱਕਾ ਚਲਾਈਏ, ਉਹਨਾਂ ਨੂੰ ਪਿੱਠੂ ਗਰਮ ਖਿਡਾਈਏ, ਉਹਨਾਂ ਨੂੰ ਸਟਾਪੂ ਖਿਡਾਈਏ। ਉਹ ਜਿਹੜੀ ਖੇਲ ਸਾਡੇ ਪਰੰਪਰਾ ਦੀ, ਉਹਨਾਂ ਕੁਸ਼ਤੀਆਂ ਖਿਡਾਈਏ। ਪਿੱਛੇ ਜਿਹੇ ਸਾਡੇ, ਕਿਸੇ ਦਾ ਮੈਂ ਨਾਂ ਨਹੀਂ ਲੈ ਰਿਹਾ, ਲੇਕਿਨ ਪਿਛਲੀ ਗਵਰਨਮੈਂਟ ਨੇ ਇੱਕ ਕਬੱਡੀ ਦੇ ਮੈਚ ਬੜੇ ਅੱਛੇ ਕਰਵਾਏ ਆ, ਬਹੁਤ ਵਧੀਆ ਕਰਵਾਏ ਆ। ਉਹਦੇ ਨਾਲ ਕਬੱਡੀ ਨੂੰ ਬਲ ਮਿਲਿਆ ਔਰ ਨੌਜਵਾਨਾਂ ਨੇ ਆਪਣੇ ਆਪਣੇ ਸਰੀਰਾਂ ਨੂੰ ਬਣਾਇਆ ਵੀ ਹੈਗਾ।
ਅੱਜ ਜਿਹੜਾ ਨੌਜਵਾਨ ਸਾਡੇ ਦੇਸ਼ ਦੇ ਵਿੱਚੋਂ ਬਹੁਤ ਹੀ ਜਿਹੜਾ ਹੈ ਉਹ ਵਿਦੇਸ਼ਾਂ ਵੱਲ ਨੂੰ ਉਹਦਾ ਰੁਝਾਨ ਹੋਇਆ ਹੋਇਆ, ਉਹਦਾ ਤੁਸੀਂ ਕੀ